ਦੱਸ ਦਈਏ ਕਿ ਜਲੰਧਰ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਜਲੰਧਰ ਪੰਜਾਬ ਵੱਲੋਂ ਸੰਵਿਧਾਨ ਚੌਂਕ ਜਲੰਧਰ ਵਿਖੇ ਸੰਵਿਧਾਨ ਦੀ ਹੀ ਲਿਖਤ ਪ੍ਰਸਤਾਵਨਾ ਦਾ ਪ੍ਰਤੀਕ ਚਿੰਨ੍ਹ ਸਥਾਪਿਤ ਕਰਨ ਸੰਬੰਧੀ ਮਾਨਯੋਗ ਮੇਅਰ ਸਾਹਿਬ ਨੂੰ ਦਿੱਤਾ ਗਿਆ ਮੰਗ ਪੱਤਰ। ਨਗਰ ਨਿਗਮ ਜਲੰਧਰ ਦੇ ਮਤਾ ਨੰਬਰ ਛਿਆਹਠ ਮਿਤੀ ਦੋ ਬਾਰਾਂ ਦੋ ਹਜ਼ਾਰ ਵੀਹ, ਜਿਸ ਦੇ ਅਨੁਸਾਰ ਬੀਐਮਸੀ ਚੌਂਕ ਜਲੰਧਰ ਦਾ ਨਾਮ ਬਦਲ ਕੇ ਸੰਵਿਧਾਨ ਚੌਂਕ ਜਲੰਧਰ ਰੱਖਿਆ ਗਿਆ ਸੀ, ਜਿਸ ਦੀ ਪ੍ਰਵਾਨਗੀ ਸਥਾਨਕ ਸਰਕਾਰ ਵਿਭਾਗ ਜਲੰਧਰ ਨੇ ਕਰ ਦਿੱਤੀ ਸੀ। ਉਸ ਤੋਂ ਬਾਅਦ ਕਈ ਵਾਰ ਨਗਰ ਨਿਗਮ ਜਲੰਧਰ ਦੇ ਅਧਿਕਾਰੀਆਂ ਨੂੰ ਬੇਨਤੀ ਕੀਤੀ ਗਈ ਕਿ ਸੰਵਿਧਾਨ ਚੌਂਕ ਜਲੰਧਰ ਦੇ ਵਿੱਚ ਸੰਵਿਧਾਨ ਜੀ ਦੀ ਲਿਖਤ ਪ੍ਰਸਤਾਵਨਾ ਦਾ ਪ੍ਰਤੀਕ ਚਿੰਨ੍ਹ ਸਥਾਪਿਤ ਕੀਤਾ ਜਾਵੇ, ਪਰ ਅੱਜ ਤੱਕ ਇੰਨਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਸਾਡੀ ਇਸ ਮੰਗ ਤੇ ਕੋਈ ਵਿਚਾਰ ਨਾ ਕੀਤਾ ਗਿਆ। ਇਸ ਚੌਂਕ ਦੇ ਨੇੜੇ ਜਲੰਧਰ ਦੀਆਂ ਜ਼ਿਲ੍ਹਾ ਸੈਸ਼ਨ ਅਦਾਲਤਾਂ, ਏਡੀਆਰ ਸੈਂਟਰ, ਡਿਵੀਜ਼ਨਲ ਕਮਿਸ਼ਨਰ ਦਫ਼ਤਰ, ਤਹਿਸੀਲ ਕੰਪਲੈਕਸ, ਵਕੀਲਾਂ ਦੇ ਚੈਂਬਰ ਵੀ ਪਹਿਲਾਂ ਤੋਂ ਹੀ ਸਥਾਪਿਤ ਹਨ। ਕੱਲ੍ਹ ਅਸੀਂ ਜਦੋਂ ਸੰਵਿਧਾਨ ਚੌਂਕ ਜਲੰਧਰ ਦਾ ਮੌਕਾ ਦੇਖਿਆ ਤਾਂ ਉਸ ਚੌਂਕ ਨੂੰ ਕਾਫੀ ਨੁਕਸਾਨ ਪਹੁੰਚਾਇਆ ਜਾ ਰਿਹਾ ਸੀ ਅਤੇ ਜਦੋਂ ਇਸ ਬਾਰੇ ਪਤਾ ਕੀਤਾ ਤਾਂ ਸਾਨੂੰ ਦੱਸਿਆ ਗਿਆ ਕਿ ਸੰਵਿਧਾਨ ਚੌਂਕ ਕਿਸੇ ਪ੍ਰਾਈਵੇਟ ਕੰਪਨੀ ਫਰਮ ਹਸਪਤਾਲ ਨੂੰ ਆਪਣੇ ਮਸ਼ਹੂਰੀਕਰਨ ਲਈ ਦਿੱਤਾ ਜਾ ਰਿਹਾ ਹੈ, ਜੋ ਕਿ ਆਪਣੇ ਪੈਸੇ ਨਾਲ ਸੰਬੰਧਿਤ ਮਸ਼ਹੂਰੀਕਰਨ ਲਈ ਉੱਥੇ ਆਪਣਾ ਬੁੱਤ ਸਥਾਪਿਤ ਕਰ ਰਿਹਾ ਹੈ। ਜਦ ਕਿ ਅਸੀਂ ਕਈ ਵਾਰ ਜਲੰਧਰ ਡੀਸੀ ਸਾਹਿਬ ਨੂੰ, ਆਪਣੇ ਮਿਊਨਸੀਪਲ ਕਾਰਪੋਰੇਸ਼ਨ ਜਲੰਧਰ ਦਫ਼ਤਰ ਨੂੰ ਉਸ ਜਗ੍ਹਾ ਤੇ ਸੰਵਿਧਾਨ ਦੀ ਲਿਖਤ ਪ੍ਰਸਤਾਵਨਾ ਦਾ ਪ੍ਰਤੀਕ ਚਿੰਨ੍ਹ ਸਥਾਪਿਤ ਕਰਨ ਲਈ ਲਿਖਤ ਬੇਨਤੀਆਂ ਕਰ ਚੁੱਕੇ ਹਾਂ। ਜਲੰਧਰ ਤੋਂ ਮਨਪ੍ਰੀਤ ਸਿੰਘ ਅਤੇ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਭਾਰਤ ਜੈ ਸੰਵਿਧਾਨ। ਸੋ ਅੱਜ ਸਾਡਾ ਸਮੁੱਚਾ ਸਾਂਝਾ ਮੰਚ ਜਿਹੜਾ ਵਾ, ਉਹ ਜਲੰਧਰ ਦੇ ਮੇਅਰ ਵਨੀਤ ਧੀਰ ਜੀ ਨੂੰ ਮਿਲਿਆ ਵਾ, ਜਿਹਦੇ ਵਿੱਚ ਸਾਡੇ ਸਮਾਜ ਦੀਆਂ ਉੱਘੀਆਂ ਸ਼ਖਸੀਅਤਾਂ, ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਰਮੇਸ਼ ਚੋਖਾ ਜੀ, ਅਨੀਲ ਹੰਸ ਜੀ, ਸੋਮਾ ਗਿੱਲ ਜੀ, ਐਸ ਕੇ ਕਲਿਆਣ ਜੀ, ਰਜੇਸ਼ ਭਗਤ ਜੀ, ਆਕਾਸ਼ ਜੀ, ਲੱਕੀ ਘਈ ਜੀ। ਸੋ ਜਿੰਨੇ ਵੀ ਸਾਡੇ ਸਮਾਜ ਦੇ ਯੋਧੇ ਸੀਗੇ, ਅੱਜ ਜਲੰਧਰ ਦੇ ਮੇਅਰ ਵਨੀਤ ਧੀਰ ਜੀ ਨੂੰ ਮਿਲੇ ਆ। ਮਿਲਣ ਦਾ ਮੁੱਖ ਕਾਰਨ ਸਾਡਾ ਸੰਵਿਧਾਨ ਚੌਕ ਆ। ਸੋ ਉਹਦੇ ਸੌਂਦਰੀਕਰਨ ਲਈ ਉਹਨੂੰ ਕਿੱਦਾਂ ਵਧੀਆ ਤਰੀਕੇ ਨਾਲ ਬਣਾਇਆ ਜਾਵੇ, ਇਸ ਮੰਗ ਨੂੰ ਲੈ ਕੇ ਸਮੁੱਚਾ ਭਾਈਚਾਰਾ ਜਿਹੜਾ ਵਾ ਅ, ਮੇਅਰ ਸਾਹਿਬ ਨੂੰ ਮਿਲਿਆ ਤੇ ਮੇਅਰ ਸਾਹਿਬ ਨੇ ਸਾਨੂੰ ਇਹ ਯਕੀਨ ਦਿਲਾਇਆ ਕਿ ਜਿਹੜਾ ਸੰਵਿਧਾਨ ਚੌਕ ਜਲੰਧਰ ਦੇ ਵਿੱਚ ਬਣੇਗਾ, ਉਹ ਬਹੁਤ ਹੀ ਜਿਹੜਾ ਵਧੀਆ ਬਣੂਗਾ ਤੇ ਇਹ ਪੰਜਾਬ ਦੇ ਵਿੱਚ ਜਿਹੜਾ ਇੱਦਾਂ ਦਾ ਸੰਵਿਧਾਨ ਚੌਕ ਹੈ ਜਿਹੜਾ, ਉਹ ਕਿਤੇ ਕਿਤੇ ਤੁਹਾਨੂੰ ਦੇਖਣ ਨੂੰ ਮਿਲੂਗਾ। ਸੋ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਜਿੰਨੇ ਵੀ ਸਾਥੀ ਅੱਜ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਮੇਅਰ ਸਾਹਿਬ ਨੂੰ ਅਸੀਂ ਮਿਲੇ ਸੀ।
ਜਨਾਬ ਜੀ।
ਸੋ ਪੰਜਾਬ ਸਰਕਾਰ ਦਾ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦੀ ਨੁਮਾਇੰਦਗੀ ਕਰਦੇ ਸਾਡੇ ਜਲੰਧਰ ਦੇ ਮੇਅਰ ਸਾਹਿਬ ਵਨੀਤ ਧੀਰ ਸਾਹਿਬ, ਕਿ ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਜਿਹੜਾ ਬੀਐਮਸੀ ਚੌਂਕ ਦਾ ਨਾਮ ਜਿਹੜਾ ਸੰਵਿਧਾਨ ਚੌਂਕ ਪਿਛਲੇ ਪੰਜਾਹ ਛੇ ਸਾਲਾਂ ਤੋਂ ਰੱਖਿਆ ਗਿਆ ਸੀ। ਸੋ ਉਹਦੇ ਵਿੱਚ ਉਹਦੇ ਵਿੱਚ ਉਹਦੇ ਦਰਮਿਆਨ ਜਿਹੜਾ ਕਿ ਚੌਂਕ ਨੂੰ ਲੋਕ ਅੱਜ ਵੀ ਬੀਐਮਸੀ ਚੌਂਕ ਦੇ ਨਾਲ ਜਾਣਦੇ ਸੀ, ਕਿਉਂਕਿ ਜ਼ਿਆਦਾ ਕੇਐਫਸੀ ਨੂੰ ਜ਼ਿਆਦਾ ਲੋਕ ਕਹਿੰਦੇ ਕੇਐਫਸੀ ਚੌਂਕ ਆ ਜਾਂ ਉਹਨੂੰ ਕਹਿੰਦੇ ਬੀਐਮਸੀ ਚੌਂਕ। ਸੋ ਅੱਜ ਉਹਦੀ ਬੜੇ ਵੱਡੇ ਪੱਧਰ ਤੇ ਚੌਂਕ ਦੀ ਜਿਹੜੀ ਸਜਾਵਟ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ। ਸੋ ਮੇਅਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਜਿਹੜਾ ਚੌਂਕ ਆ, ਉਹ ਬੜੇ ਵਧੀਆ ਢੰਗ ਨਾਲ ਬਣਾਇਆ ਜਾਏਗਾ ਔਰ ਸੰਵਿਧਾਨ ਦਾ ਜਿਹੜਾ ਸਟੈਚੂ ਆ, ਉਹ ਬੜੇ ਵੱਡੇ ਪੱਧਰ ਤੇ ਲਗਾਇਆ ਜਾਏਗਾ ਔਰ ਉਹਦੀ ਜਿਹੜੀ ਨਾਮਕਰਨ ਆ, ਉਹ ਵੀ ਬੜੇ ਵੱਡੇ ਪੱਧਰ ਤੇ ਲਗਾਇਆ ਜਾਏਗਾ। ਅਸੀਂ ਜਲੰਧਰ ਸ਼ਹਿਰ ਦੇ ਮੇਅਰ ਸਾਹਿਬ ਦਾ ਔਰ ਇਹਨਾਂ ਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਜਿੰਨਾ ਵੀ ਅੱਜ ਸਮਾਜ ਸਾਡਾ ਮੂਲ ਨਿਵਾਸੀ ਸਮਾਜ ਇਕੱਠਾ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਇੱਕ ਆਵਾਜ਼ ਤੇ ਇੱਕ ਮੈਸੇਜ ਤੇ ਸਾਰੇ ਸਾਥੀ ਇਕੱਠੇ ਹੋ ਕੇ ਸਮਾਜ ਵਾਸਤੇ ਲੜਨ ਵਾਸਤੇ ਇਕੱਠੇ ਹੋ ਜਾਂਦੇ ਆ। ਸੋ ਖਾਸ ਤੌਰ ਤੇ ਸਾਰੇ ਹੀ ਸਾਥੀਆਂ ਦਾ ਧੰਨਵਾਦ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।